ਸੀਵਰੇਜ ਵਿਭਾਗ ਦੀ ਗਲਤੀ ਦੇ ਕਾਰਨ ਹੋਇਆ ਵੱਡਾ ਹਾਦਸਾ। ਹਾਦਸੇ ਦੇ ਵਿੱਚ ਇੱਕ ਜ਼ਖਮੀ ਹੋਇਆ ਵਿਅਕਤੀ ਤੇ ਦੂਸਰਾ ਹਜੇ ਲਾਪਤਾ ਦੱਸਿਆ ਜਾ ਰਿਹਾ। ਤਾਂ ਬਿਲਕੁਲ ਸ਼੍ਰੀ ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ ਤੇ ਨਵੇਂ ਹਾਈਵੇ ਤੇ ਸੀਵਰੇਜ ਵਿਭਾਗ ਦੀ ਗਲਤੀ ਦੇ ਕਾਰਨ ਵੱਡਾ ਖੱਡਾ ਬਣ ਗਿਆ। ਤਾਂ ਪੰਦਰਾਂ ਦਿਨ ਬੀਤ ਜਾਣ ਦੇ ਬਾਵਜੂਦ ਵੀ ਵਿਭਾਗ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਕਾਰਨ ਇਸ ਖੱਡੇ ਦੇ ਵਿੱਚ ਡਿੱਗਣ ਦੇ ਕਾਰਨ ਤਿੰਨ ਤੋਂ ਚਾਰ ਹਾਦਸੇ ਨੇ ਜਿਹੜੇ ਉਹ ਹੋ ਗਏ ਨੇ ਤੇ ਇੱਕ ਹਾਦਸਾ ਜਿਹੜਾ, ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਜ਼ਖਮੀ ਹੋ ਜਾਂਦਾ ਤੇ ਇੱਕ ਨੌਜਵਾਨ ਹੈ ਜਿਹੜਾ ਲਾਪਤਾ ਦੱਸਿਆ ਜਾ ਰਿਹਾ, ਜਿਸ ਦਾ ਕੋਈ ਅਤਾ ਪਤਾ ਨਹੀਂ ਹੈ। ਤਾਂ ਇਹ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਜਲਾਲਾਬਾਦ ਸਾਈਡ ਤੋਂ ਸ਼੍ਰੀ ਮੁਕਤਸਰ ਸਾਹਿਬ ਵੱਲ ਨੂੰ ਆ ਰਹੇ ਸੀ ਤਾਂ ਅਚਾਨਕ ਇਸ ਖੱਡੇ ਦੇ ਵਿੱਚ ਡਿੱਗ ਜਾਂਦੇ ਨੇ। ਇੱਕ ਵਿਅਕਤੀ ਨੂੰ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕੱਢ ਲਿਆ ਜਾਂਦਾ ਹੈ ਤੇ ਦੂਜਾ ਵਿਅਕਤੀ ਅਜੇ ਤੱਕ ਲਾਪਤਾ ਦੱਸਿਆ ਜਾ ਰਿਹਾ। ਹਾਲਾਂਕਿ ਪ੍ਰਸ਼ਾਸਨ ਤੇ ਦੋਸ਼ ਲਗਾਉਂਦੇ ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਪੰਦਰਾਂ ਦਿਨਾਂ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਕਾਰਨ ਇਹ ਸਾਰੇ ਹਾਦਸੇ ਵਾਪਰਦੇ ਨੇ। ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।
ਸ਼੍ਰੀ ਮੁਕਤਸਰ ਸਾਹਿਬ ਦੇ ਜਲਾਲਾਬਾਦ ਹਾਈਵੇ ਤੇ ਮੌਜੂਦ ਹਾਂ, ਤਾਂ ਇੱਕ ਵਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਜੋ ਹਾਈਵੇ ਆ ਜਲਾਲਾਬਾਦ ਰੋਡ ਦਾ, ਉੱਥੇ ਬਹੁਤ ਵੱਡਾ ਜੋ ਖੱਡਾ ਹੈ ਉਹ ਬਣ ਚੁੱਕਿਆ। ਤੇ ਇਹ ਵੀ ਦੱਸਣਾ ਬਣਦਾ ਹੈ ਕਿ ਇਹ ਜੋ ਹਾਈਵੇ ਆ ਇਹ ਹੁਣੇ ਬਣਿਆ ਸੀਗਾ, ਤਾਂ ਲੇਕਿਨ ਪ੍ਰਸ਼ਾਸਨ ਦੀ ਸੀਵਰੇਜ ਮਹਿਕਮੇ ਦੀ ਗਲਤੀ ਦੇ ਕਾਰਨ ਇਸ ਦੇ ਵਿੱਚ ਇੱਕ ਵੱਡਾ ਜੋ ਖੱਡਾ ਉਹ ਬਣ ਚੁੱਕਿਆ, ਜੋ ਕਿ ਹਾਦਸਿਆਂ ਨੂੰ ਸੱਦਾ ਦੇ ਰਿਹਾ। ਹਾਦਸੇ ਹੋਏ ਨੇ ਇੱਥੇ। ਤਾਂ ਜੋ ਇੱਥੋਂ ਦੇ ਲੋਕ ਨੇ ਉਹਨਾਂ ਦੇ ਮੁਤਾਬਿਕ ਇੱਥੇ ਤਿੰਨ ਤੋਂ ਚਾਰ ਹਾਦਸੇ ਹੋ ਚੁੱਕੇ ਨੇ। ਤਾਂ ਜੋ ਤਾਜ਼ੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੋਟਰਸਾਈਕਲ ਆ ਜੋ ਉਹ ਪਿਆ ਹੋਇਆ ਇਸ ਖੱਡੇ ਦੇ ਵਿੱਚ। ਦੱਸਿਆ ਜਾ ਰਿਹਾ ਕਿ ਦੇਰ ਰਾਤ ਦੋ ਮੋਟਰਸਾਈਕਲ ਸਵਾਰ ਇੱਥੋਂ ਦੀ ਲੰਘ ਰਹੇ ਸਨ, ਤਾਂ ਵੱਡੇ ਖੱਡਿਆਂ ਦੇ ਕਾਰਨ ਇਸ ਖੱਡੇ ਦੇ ਵਿੱਚ ਡਿੱਗ ਜਾਂਦੇ ਆ, ਜਿਸ ਦੇ ਵਿੱਚ ਇੱਕ ਨੂੰ ਤਾਂ ਮੌਕੇ ਤੇ ਹੀ ਜੋ ਇੱਥੋਂ ਦੇ ਮੌਜੂਦ ਲੋਕ ਨੇ ਉਹਨਾਂ ਦੇ ਵੱਲੋਂ ਕੱਢ ਲਿੱਤਾ ਜਾਂਦਾ, ਲੇਕਿਨ ਜੋ ਦੂਸਰਾ ਵਿਅਕਤੀ ਹੈ ਉਸ ਦਾ ਫਿਲਹਾਲ ਹਜੇ ਤੱਕ ਪਤਾ ਨਹੀਂ ਲੱਗ ਸਕਿਆ। ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਹਜੇ ਤੱਕ ਵਿਅਕਤੀ ਨਹੀਂ ਮਿਲਿਆ, ਇਹਦੇ ਵਿੱਚ ਡਿੱਗ ਗਿਆ ਜਾਂ ਕੀ ਕਾਰਨ ਬਣਿਆ, ਕਿੱਥੇ ਉਹ ਵਿਅਕਤੀ ਗਿਆ, ਉਹ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਤਾਂ ਦੂਸਰਾ ਜੋ ਵਿਅਕਤੀ ਸੀ ਜਿਸ ਨੂੰ ਇਸ ਖੱਡੇ ਦੇ ਵਿੱਚੋਂ ਕੱਢਿਆ ਗਿਆ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ, ਸੱਟਾਂ ਉਹਨਾਂ ਦੇ ਲੱਗੀਆਂ ਨੇ। ਤਾਂ ਪ੍ਰਸ਼ਾਸਨ ਹੁਣ ਉਸ ਤੋਂ ਪੁੱਛਗਿੱਛ ਕਰੇਗਾ ਕਿ ਜੋ ਦੂਸਰਾ ਵਿਅਕਤੀ ਸੀ ਉਹ ਕਿੱਥੇ ਗਿਆ ਜਾਂ ਕੀ ਉਸ ਦੇ ਨਾਲ ਹੋਇਆ, ਉਹ ਹੁਣ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇਸ ਖੱਡੇ ਬਣੇ ਨੂੰ ਤਕਰੀਬਨ ਲੋਕਾਂ ਦੇ ਦੱਸਣ ਮੁਤਾਬਿਕ ਪੰਦਰਾਂ ਦਿਨ ਹੋ ਗਏ, ਲੇਕਿਨ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਸੀ। ਕੋਈ ਵੀ ਪ੍ਰਬੰਧ ਆ ਜੋ ਲੋਕਾਂ ਦੇ ਮੁਤਾਬਿਕ ਨਹੀਂ ਕੀਤੇ ਗਏ ਸੀ, ਜਿਸ ਦੇ ਕਾਰਨ ਇੱਥੇ ਹਾਦਸੇ ਵਾਪਰੇ। ਪਹਿਲਾਂ ਇੱਕ ਕਾਰ ਵੀ ਇਸ ਖੱਡੇ ਦੇ ਵਿੱਚ ਡਿੱਗੀ ਆ। ਤਾਂ ਲੋਕਾਂ ਦਾ ਕਹਿਣਾ ਕਿ ਤਿੰਨ ਤੋਂ ਚਾਰ ਜੋ ਹਾਦਸੇ ਨੇ ਉਹ ਹੋਏ ਨੇ। ਤਾਂ ਚੌਥਾ ਇਹ ਹਾਦਸਾ ਜਿਹੜਾ ਮੋਟਰਸਾਈਕਲ ਡਿੱਗਿਆ ਹੈ, ਇਹ ਦੱਸਿਆ ਜਾ ਰਿਹਾ ਕਿ ਫਾਜ਼ਿਲਕਾ ਤੋਂ ਮੁਕਤਸਰ ਜੋ ਜਾ ਰਿਹਾ ਸੀ ਤਾਂ ਇਸ ਖੱਡੇ ਦੇ ਵਿੱਚ ਡਿੱਗ ਗਿਆ ਹੈ। ਤਾਂ ਦੂਸਰੇ ਵਿਅਕਤੀ ਹੁਣ ਲਾਪਤਾ ਦੱਸਿਆ ਜਾ ਰਿਹਾ, ਉਸ ਦਾ ਕੁਝ ਵੀ ਹਜੇ ਤੱਕ ਪਤਾ ਨਹੀਂ ਲੱਗ ਸਕਿਆ। ਇਹ ਖੱਡਾ ਬਹੁਤ ਹੀ ਡੂੰਘਾ ਹੈ। ਤਾਂ ਇਹ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਖੱਡੇ ਤੋਂ ਇਲਾਵਾ ਜੇਕਰ ਇਸ ਤੋਂ ਥੋੜ੍ਹਾ ਸਾ ਪਿੱਛੇ ਜਾਂਦੇ ਹਾਂ ਤਾਂ ਉੱਥੇ ਵੀ ਇੱਕ ਸੜਕ ਦੇ ਵਿੱਚ ਸਾਈਡ ਤੋਂ ਖੱਡਾ ਬਣ ਚੁੱਕਿਆ। ਬਿਲਕੁਲ ਥੱਲੋਂ ਸੀਵਰੇਜ ਦਾ ਪਾਣੀ ਆਉਣ ਦੇ ਕਾਰਨ ਸੜਕ ਆ ਜੋ ਉਹ ਬਿਲਕੁਲ ਖਾਲੀ ਹੋ ਚੁੱਕੀ ਹੈ। ਉੱਥੇ ਵੀ ਹਾਦਸਾ ਹੋਣ ਦਾ ਜੋ ਡਰ ਆ ਲੋਕਾਂ ਨੂੰ ਸਤਾ ਰਿਹਾ ਹੈ, ਕਿਉਂਕਿ ਸਾਰੀ ਖਾਲ ਜੋ ਸੜਕ ਸੀਗੀ ਉਹ ਬਿਲਕੁਲ ਹੀ ਥੱਲੋਂ ਪਾਣੀ ਦੇ ਨਾਲ ਖੁਰ ਚੁੱਕੀ ਹੈ। ਬਹੁਤ ਵੱਡਾ ਖੱਡਾ ਬਣ ਚੁੱਕਿਆ, ਕੋਈ ਵੀ ਉੱਥੇ ਹਾਦਸਾ ਜੋ ਵਾਪਰ ਸਕਦਾ ਹੈ। ਤਾਂ ਹੁਣ ਹਾਦਸਾ ਹੋਇਆ ਤਾਂ ਪ੍ਰਸ਼ਾਸਨ ਵੀ ਪਹੁੰਚਿਆ, ਤਾਂ ਐਸਡੀਓ ਨੇ ਸੀਵਰੇਜ ਵਿਭਾਗ ਦੇ ਉਹ ਵੀ ਪਹੁੰਚੇ ਨੇ, ਐਸਡੀਐਮ ਮੈਡਮ ਵੀ ਪਹੁੰਚੇ ਨੇ, ਤਾਂ ਡੀਐਸਪੀ ਇੱਥੇ ਪਹੁੰਚੇ ਨੇ। ਤਾਂ ਹੁਣ ਇਨਵੈਸਟੀਗੇਸ਼ਨ ਆ ਜੋ ਕੀਤੀ ਜਾ ਰਹੀ ਹੈ, ਜੋ ਵਿਅਕਤੀ ਲਾਪਤਾ ਉਸ ਦੀ ਭਾਲ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਸ ਵਿਅਕਤੀ ਦੇ ਨਾਲ ਹੋਇਆ ਕੀ ਸੀਗਾ। ਤਾਂ ਉਸ ਵਿਅਕਤੀ ਤੋਂ ਪਤਾ ਕੀਤਾ ਜਾਵੇਗਾ ਜੋ ਇਸ ਖੱਡੇ ਦੇ ਵਿੱਚੋਂ ਕੱਢਿਆ ਗਿਆ। ਤਾਂ ਹੁਣ ਅ, ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਇੱਥੋਂ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਕਦੋਂ ਦਾ ਇਹ ਖੱਡਾ ਸੀਗਾ ਬਣਿਆ ਹੋਇਆ ਤੇ ਕਿੰਨੇ ਹੁਣ ਤੱਕ ਐਕਸੀਡੈਂਟ ਹੋ ਚੁੱਕੇ ਨੇ। ਤਾਂ ਇਸ ਵਿਅਕਤੀ ਬਾਰੇ ਵੀ ਜੋ ਜਾਣਕਾਰੀ ਆ ਉਹ ਤੁਹਾਡੇ ਨਾਲ ਇਹਨਾਂ ਲੋਕਾਂ ਤੋਂ ਜੋ ਇੱਥੇ ਮੌਜੂਦ ਸਨ, ਜਿਨ੍ਹਾਂ ਨੇ ਉਹਨਾਂ ਨੂੰ ਕੱਢਿਆ, ਉਹਨਾਂ ਤੋਂ ਜਾਣਦੇ ਆ।
ਵੀਰੇ, ਇਹ ਜਲਾਲਾਬਾਦ ਰੋਡ ਤੇ ਸੀਵਰੇਜ ਦਾ ਖੱਡਾ ਬਣਿਆ, ਅੱਜ ਪੰਦਰਾਂ ਤੋਂ ਵੀਹ ਦਿਨ ਹੋ ਗਏ ਇਹਨੂੰ। ਇੱਕ ਖੱਡਾ ਇਹ ਤੋਂ ਛੇ ਮਹੀਨੇ ਪਹਿਲਾਂ ਬਣਿਆ। ਠੀਕ, ਖੱਡਾ ਤਾਂ
ਕਿੱਡਾ ਕੁ ਵੱਡਾ ਖੱਡਾ ਹੈ?
ਤੇ ਖੱਡਾ ਤਾਂ ਹੈਗਾ ਜੀ ਵੀਹ ਪੱਚੀ ਫੁੱਟ ਲੰਮਾ ਤੇ ਅੱਠ ਸੱਤ ਫੁੱਟ ਚੌੜਾ।
ਹੁਣ
ਤੇ ਇਹ ਨਹੀਂ, ਇਹ ਤੇ ਤਿੰਨ ਚਾਰ ਤੋਂ ਹੋ ਚੁੱਕੇ
ਤੇ ਇਹ ਕਿੰਨੇ ਕੁ ਐਕਸੀਡੈਂਟ ਹੋ ਗਏ ਹੁਣ ਤੱਕ ਇੱਥੇ?
ਚਾਰ ਆ, ਚੌਥਾ ਹੀ ਆ, ਚੌਥਾ ਕੇਸ ਆਈ ਅੱਜ।
ਜੀ। ਇੱਕ ਤਾਂ ਹਾਂ ਚੌਥਾ।
ਤੇ ਕੀ ਕਾਰਨ ਮੰਨਦੇ ਵੀ ਪੰਦਰਾਂ ਵੀਹ ਦਿਨ ਹੋ ਗਿਆ, ਅਹ ਕਿਉਂ ਨਹੀਂ ਆਹ
ਅਣਗਹਿਲੀ ਜੀ, ਅਣਗਹਿਲੀ।
ਇਹ ਅਣਗਹਿਲੀ ਆ ਪ੍ਰਸ਼ਾਸਨ ਦੀ, ਇਹ ਪੁਲਿਸ ਵੀ ਰੋਜ਼ ਲੰਘਦੀ, ਇਹ ਵੀ ਨਹੀਂ ਵੀ ਆਪਾਂ ਕਹੀਏ ਪੁਲਿਸ ਨੂੰ ਨਹੀਂ ਪਤਾ।
ਪੁਲਿਸ ਵੀ ਲੰਘਦੀ ਆ, ਐਮਐਲਏ ਦਾ ਵੀ ਰੋਡ ਇਹ ਆ ਡੇਲੀ ਦਾ,
ਹਾਂ,
ਤੇ ਕੋਈ ਧਿਆਨ ਚ ਪ੍ਰਸ਼ਾਸਨ ਦੇ ਲਿਆਂਦਾ ਸੀਗਾ?
ਧਿਆਨ ਚ ਤੇ ਵੇਖੋ।
ਤੇ ਸਾਰਿਆਂ ਦੇ ਧਿਆਨ ਚ ਆਈ, ਸਾਰਿਆਂ ਦੇ ਧਿਆਨ ਚ ਅੱਜ ਆਏ ਆ, ਕਹਿੰਦੇ ਵੀ ਧਿਆਨ ਚ, ਸਾਡੇ ਧਿਆਨ ਚ ਨਹੀਂ ਸੀਗਾ।
ਫਿਰ ਇਹ ਗੱਲ ਅੱਜ ਐਕਸੀਡੈਂਟ ਹੋ ਗਏ, ਅੱਜ ਆਏ, ਪਹਿਲਾਂ ਆਏ ਨਹੀਂ ਕਿ ਕੀ ਕਾਰਨ ਹੈ?
ਬਸ ਕਾਰਨ ਕੀ, ਹੁਣ ਇੱਕ ਬੰਦਾ ਤਾਂ ਰਾਤ ਲੱਭ ਗਿਆ ਜੀ, ਅਸੀਂ ਆਪ ਕੱਢਿਆ। ਉਹ ਬੰਦਾ ਉਹਨੇ ਡਰਿੰਕ ਵਗੈਰਾ ਕੀਤੀ ਵੀ ਸੀਗੀ, ਉਹ ਆਂਦਾ ਵੀ ਮੇਰੇ ਨਾਲ ਬੰਦਾ ਸੀ, ਇਹ ਨਹੀਂ ਪਤਾ ਵੀ ਹੁਣ ਉਹ ਗਾਂਹ ਲੰਘ ਗਿਆ ਕਿ ਪਿੱਛੇ ਉਤਰ ਗਿਆ ਕਿ ਕਿਵੇਂ ਆ, ਕੀ ਹਿਸਾਬ ਆ, ਇਹ ਇਸ ਬਾਰੇ ਕੋਈ ਪਤਾ ਨਹੀਂ।
ਇਹ ਤਾਂ ਹੋਇਆ ਕਾਹਦੇ ਕਾਰਨ ਹੈ? ਇਹ ਖੱਡੇ ਏਡੇ ਬਣੇ ਕਿਉਂ ਆ?
ਇਹ ਹੀ ਮੰਨ ਲਓ ਚਲੋ ਜੇ ਖੱਡਾ ਬਣਿਆ ਸੀਗਾ, ਇਹਨਾਂ ਦੀ ਬੈਰੀਕੇਡ ਕਰਨ ਦੀ ਤਾਂ ਜ਼ਿੰਮੇਵਾਰੀ ਬਣਦੀ ਸੀ ਨਾ, ਉਹ ਵੀ ਨਹੀਂ ਇਹਨਾਂ ਕੀਤੀ ਜੀ।
ਅੱਜ ਹੁਣ ਅਸੀਂ ਮੌਕੇ ਦੇ ਉੱਤੇ ਆਏ ਹਾਂ, ਜਦੋਂ ਸਾਨੂੰ ਇਨਸੀਡੈਂਟ ਦਾ ਇਹ ਪਤਾ ਲੱਗਿਆ ਹੈਗਾ ਗਾ। ਉਹਦੇ ਵਿੱਚ ਮਤਲਬ ਦੇਖਿਆ ਕਿ ਵੀ ਇੱਕ ਮੋਟਰਸਾਈਕਲ ਵਿੱਚ ਗਿਰਿਆ ਹੋਇਆ ਹੈਗਾ ਗਾ, ਤੇ ਤੁਸੀਂ ਇਹ ਦੱਸ ਰਹੇ ਹੋਗੇ ਕਿ ਵੀ ਜਿਹੜੀਆਂ ਦੂਸਰੀਆਂ ਆਪਣੀਆਂ ਰੋਡ ਸੇਫਟੀ ਵਾਲੀਆਂ ਟੀਮਸ ਹੈਗੀਆਂ ਹੈਗੀਆਂ, ਇੱਕ ਜਿਹੜਾ ਮਤਲਬ ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨੂੰ ਕੱਢ ਕੇ ਉਹ ਲੈ ਗਏ ਸੀਗੇ ਪਿੰਡ ਵਾਸੀਆਂ ਦੀ ਸਹਾਇਤਾ ਦੇ ਨਾਲ। ਪਰ ਇੱਥੇ ਦੋ ਚੱਪਲਾਂ ਪਈਆਂ ਹੋਈਆਂ, ਜਿਸ ਤੋਂ ਇਹ ਪਤਾ ਲੱਗ ਰਿਹਾ ਹੈਗਾ ਗਾ ਕਿ ਦੋ ਜਣੇ ਗਿਰੇ ਹੋਏ ਹੋਣੇ ਹੈਗੇ ਆਗੇ। ਹੁਣ ਆਪਾਂ ਉਹਦੇ ਰਾਹੀਂ ਪਤਾ ਕਰਦੇ ਆ ਉਹ ਜਿਹੜਾ ਬੰਦਾ ਹੈਗਾ ਗਾ ਹਸਪੀਟਲ 'ਚ ਹੈਗਾ ਗਾ ਕਿ ਵੀ ਦੂਸਰਾ ਸੀ ਉਸ ਦੇ ਨਾਲ ਜਾਂ ਨਹੀਂ ਸੀ ਜਾਂ ਕੀ ਇਨਸੀਡੈਂਟ ਹੈਗਾ ਗਾ। ਬਾਕੀ ਐਸਡੀਓ ਸਾਹਿਬ ਆ ਗਏ ਹੈਗੇ ਹੈਗੇ ਸੀਵਰੇਜ ਵਾਲੇ, ਉਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਇਹ ਵਾਲਾ ਖੱਡਾ ਵੀ ਪਲੱਸ ਜਿਹੜਾ ਅੱਗੇ ਵਾਲਾ ਵੀ ਜਿਹੜਾ ਹੈਗਾ ਗਾ ਉਸ ਦਾ ਤੁਰੰਤ ਮਤਲਬ ਅੱਜ ਇਹਦਾ ਹੱਲ ਕੱਢਿਆ ਜਾਵੇ ਤਾਂ ਜੋ ਕਿ ਕੋਈ ਹੋਰ ਇਨਸੀਡੈਂਟ ਹੋਣ ਤੋਂ ਬਚਿਆ ਜਾ ਸਕੇ।
ਮੈਮ ਇਹ
ਇੱਥੇ ਜਨਾਬ, ਇੱਥੇ ਨਾ ਸੀਵਰ ਲਾਈਨ ਦੀ ਲੀਕ ਹੋ ਗਈ ਸੀਗੀ। ਆਹ ਪਾਈਪ ਜਿਵੇਂ ਗਲ ਗਈ ਸੀ ਉੱਥੋਂ। ਗਲਣ ਕਰਕੇ ਕੀ ਸੀਗਾ ਵੀ ਪਾਣੀ ਖੁਰਨ ਲੱਗ ਗਿਆ ਸੀਗਾ, ਮਿੱਟੀ ਖੁਰਦੀ ਪਈ ਸੀਗੀ, ਸੜਕ ਤੋਂ ਮਿੱਟੀ ਨਿਕਲੀ ਜਾਂਦੀ ਸੀਗੀ। ਉਹਦੇ ਵਾਸਤੇ ਅਸੀਂ ਕੀ ਕੀਤਾ ਸੀਗਾ, ਜੇਸੀਬੀ ਮੰਗਾ ਕੇ ਸੜਕ ਜਿੰਨੀ ਖੁਰੀ ਸੀਗੀ ਉਹਨੂੰ ਥੱਲੇ ਬਿਠਾਤਾ ਤੇ ਇੱਕ ਓਪਨ ਚੈਨਲ ਬਣਾਤਾ ਵੀ ਆਪਣਾ ਸੀਵਰ ਦਾ ਪਾਣੀ ਚੱਲਦਾ, ਕਿਉਂਕਿ ਬਰਸਾਤ ਦਾ ਸੀਜ਼ਨ ਹੈ, ਐਸਟੀਪੀ ਬੰਦ ਕਰਨਾ ਬਹੁਤ ਮਤਲਬ ਰਿਸਕੀ ਕੰਮ ਹੈ, ਐਸਟੀਪੀ ਚਲਾਉਣਾ ਪੈਂਦਾ ਹੈ। ਓਪਨ ਚਲਾਤਾ ਸੀਗਾ, ਬੈਰੀਕੇਡਿੰਗ ਕਰਤੀ ਸੀਗੀ, ਠੀਕ ਹੈ। ਜਿੱਥੇ ਪਾਈਪ ਦਾ ਅਸੀਂ ਕੰਮ, ਪਾਈਪ ਮੰਗਾ ਲਈ ਸੀਗੀ, ਪਾਈਪ ਦਾ ਕੰਮ ਥੋੜ੍ਹੇ ਜਿਵੇਂ ਦਸ ਦਿਨ ਪਹਿਲਾਂ ਲੋਟ ਹੋਇਆ, ਦਸ ਦਿਨ ਪਹਿਲਾਂ ਆਪਾਂ ਕਿਹਾ ਸੀਗਾ ਹੁਣ ਠੇਕੇਦਾਰ ਨੂੰ ਤੇ ਉਹ ਆਪਾਂ ਕੰਮ ਸ਼ੁਰੂ ਕਰਾ ਦੇਣਾ ਸੀਗਾ। ਅਸੀਂ ਬੈਰੀਕੇਡ ਇਸੇ ਵਾਸਤੇ ਕੀਤੀ ਸੀ ਵੀ ਰਾਤ ਨੂੰ ਲ- ਅਹ ਜਿਹੜੀ ਕਲਰ ਪਲੇਟ ਲਾਈਟਾਂ ਹੁੰਦੀ, ਜਿਹੜੀ ਟੇਪ ਹੁੰਦੀ ਰੈੱਡ ਲਾਈਟ ਵਾਲੀ, ਉਹ ਵੀ ਲਾਈ ਹੋਈ ਸੀ ਬੈਰੀਕੇਡ ਤੇ ਵੀ ਤਾਂ ਕੋਈ ਇੰਸੀਡੈਂਟ ਨਾ ਹੋਵੇ। ਸਾਡੇ ਦੋਵੇਂ ਪਾਸੇ।
ਪਰ ਲੋਕ ਕਹਿੰਦੇ ਵੀ ਕੋਈ ਵੀ ਇੱਥੇ ਨਹੀਂ ਸੀਗਾ ਪਿਆ, ਜੇਕਰ ਬੈ- ਬੈਰੀਕੇਡ ਲਾਇਆ ਹੁੰਦਾ ਵੀ ਉਹ ਨਾਲ ਲੰਘਦੇ ਮੋਟਰਸਾਈਕਲ ਵਾਲੇ, ਕਾਰਾਂ ਤੱਕ ਇੱਥੋਂ ਲੰਘੀਆਂ, ਕਾਰਾਂ ਡਿੱਗੀਆਂ, ਕਹਿੰਦੇ ਕੋਈ ਬੈਰੀਕੇਡ ਨਹੀਂ ਲੱਗੀ ਹੋਈ ਸੀ ਜਿਸ ਦੇ ਕਾਰਨ ਇਹ ਹਾਦਸਾ ਹੋਇਆ।
ਹਾਂਜੀ, ਬੈਰੀਕੇਡ ਜਨਾਬ ਤੁਸੀਂ ਆਪ ਵੇਖ ਸਕਦੇ ਹੋ, ਬੈਰੀਕੇਡ ਟੁੱਟਿਆ ਵੀ ਪਿਆ, ਮਤਲਬ ਇਹਦਾ ਮਤਲਬ ਬੈਰੀਕੇਡ ਲੱਗੇ ਹੋਏ ਸੀਗੇ, ਬੈਰੀਕੇਡ ਲੱਗੇ ਹੋਏ ਸੀਗੇ, ਬੈਰੀਕੇਡ ਦੇ ਵਿੱਚ ਵੱਜ ਕੇ ਫੇਰ ਹੋਇਆ ਜੀ।
ਨਹੀਂ, ਬੈਰੀਕੇਡ ਲੱਗੇ ਸੀਗੇ ਜੀ, ਬੈਰੀਕੇਡ ਲੱਗੇ ਨੂੰ ਅੱਠ ਦਿਨ ਹੋ ਗਏ ਆ।
ਇਹਦਾ ਹੱਲ ਕਿਉਂ ਨਹੀਂ ਕਰਾਇਆ ਗਿਆ ਵੀ ਪੰਦਰਾਂ ਦਿਨ ਹੋ ਗਏ ਕਿ ਅਧਿਕਾਰੀ ਨਹੀਂ ਕੋਈ
ਬੈਰੀਕੇਡ ਲੱਗੇ ਸੀ ਪਰ ਅੱਠ ਦਿਨ ਹੋ ਗਏ ਆ।
ਜਨਾਬ ਪਿੱਛੇ ਜਿਹੜਾ ਨਾ ਬਰਸਾਤਾਂ ਕਰਕੇ ਪਿੱਛੇ ਆਪਣੇ ਤੁਹਾਨੂੰ ਪਤਾ ਪਾਣੀ ਭਰਿਆ ਪਿਆ ਸੀ, ਐਸਟੀਪੀ ਲੱਗਦਾ ਚਲਾਉਣਾ ਪੈ ਰਿਹਾ ਸੀ ਸਾਨੂੰ।
ਪਹੁੰਚਿਆ ਨਹੀਂ ਗਾ? ਕਦੋਂ ਤੱਕ ਸਹੀ ਹੋ ਜਾਊਗਾ ਹੁਣ ਇਹ?
ਜਨਾਬ ਆਹ ਤਾਂ ਰਿਪੇਅਰ ਕਰ, ਜਿਵੇਂ ਅਗਲੀ ਲੀਕੇਜ ਵੀ ਹੋ ਗਈ ਇੱਕ ਜਿਵੇਂ ਸਾਨੂੰ ਕੱਲ੍ਹ ਨੌਲੇਜ ਆਇਆ ਅਗਲੀ ਲੀਕੇਜ ਗਿਆ, ਉਹ ਚੱਕਰ ਮੈਂ ਹੁਣ ਕੀ ਪਤਾ, ਲੱਗਦਾ ਐਵੇਂ ਆ ਵੀ ਜਿਹੜਾ ਉਹ ਤੋਂ ਐਸਟੀਪੀ ਤੋਂ ਲੈ ਕੇ ਜਿਹੜੀ ਅਗਲੀ ਪਾਈਪ ਆ ਨੂੰ ਸਾਰੀ ਖੁੱਲੀ ਜਾਂਦੀ ਹੈ।
ਲੱਗਦਾ ਕਿ ਪਹਿਲਾਂ ਆ ਜਾਂਦੇ ਕਿ ਇਹ ਹਾਦਸੇ ਨਾ ਹੁੰਦੇ।
ਜਨਾਬ ਅਸੀਂ ਤਾਂ ਦੇਖੋ ਬੈਰੀਕੇਟਿੰਗ, ਜੇ ਅਸੀਂ ਬੈਰੀਕੇਟਿੰਗ ਨਾ ਕੀਤੀ ਹੁੰਦੀ ਫਿਰ ਤਾਂ ਅਸੀਂ ਮੰਨਦੇ ਵੀ ਹਾਂ ਅਸੀਂ ਖੁੱਲ੍ਹਾ ਛੱਡਤਾ ਗੱਡਾ ਜੀ।
ਹੁਣ ਇਹਦੇ ਚ ਮੰਨ ਯਾਰ ਮੋਟਰਸਾਈਕਲ ਵਾਲਾ ਸ਼ਾਇਦ ਪਤਾ ਨਹੀਂ ਬਚਿਆ ਕਿ ਨਹੀਂ ਬਚਿਆ।
ਜਿਹੜਾ ਦੇਖੋ ਜੇ ਕੋਈ ਕੰਮ ਚੱਲਦਾ ਆਪਣਾ, ਭਾਵੇਂ ਮਹੀਨੇ ਦਾ ਕੰਮ ਭਾਵੇਂ ਡੇਢ ਮਹੀਨੇ ਦਾ ਕੰਮ ਹੋਇਆ, ਆਪਾਂ ਬੈਰੀਕੇਟਿੰਗ ਕਰਦੇ ਹਾਂ ਪਹਿਲਾਂ ਜੀ। ਸਾਡੇ ਕੋਲ ਬੈਰੀਕੇਟਿੰਗ ਕੀਤੀ ਹੋਈ ਸੀ, ਉਸ ਬੈਰੀਕੇਡ ਦੇ ਵੈਸੇ ਲਿਖਿਆ ਵੀ ਹੋਇਆ ਵੀ ਅੱਗੇ ਜਲ ਸਪਲਾਈ ਦਾ ਕੰਮ ਚਾਲੂ ਹੈ।
ਹੁਣ ਕਿੰਨਾ ਟਾਈਮ 'ਚ ਸਹੀ ਹੋਊਗਾ ਇਹ?
ਇੱਕ ਅੱਠ ਅੱਜ ਜੀ ਮੀਂਹ ਪਏ ਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ ਆ, ਰੋਡ ਬੈਠ ਗਿਆ ਸਾਰਾ। ਆ ਵੇਖ ਲਓ, ਸਾਰਾ ਮੋਟਰਸਾਈਕਲ ਵਿੱਚ ਡਿੱਗਿਆ ਪਿਆ, ਬੰਦਾ ਲਾਪਤਾ। ਇਸ ਤੋਂ ਪਹਿਲਾਂ ਇੱਕ ਗੱਡੀ ਡਿੱਗੀ ਇੱਥੇ, ਉਸ ਤੋਂ ਬਾਅਦ ਪਰਸੋਂ ਮੋਟਰਸਾਈਕਲ ਡਿੱਗਿਆ, ਇੱਕ ਰਾਤ ਡਿੱਗਿਆ। ਤੇ ਪ੍ਰਸ਼ਾਸਨ ਕੋਈ ਇੱਥੇ ਕਾਰਵਾਈ ਨਹੀਂ ਕੀਤੀ ਗਈ। ਇੱਕ ਦਿਨ ਬਸ ਮਾੜਾ ਜਿਹਾ ਆਏ, ਵੇਖ ਕੇ ਮੁੜ ਗਏ। ਤੇ ਸਾਡੇ ਇੱਕ ਭਰਾ ਇੱਥੋਂ ਹੈਗਾ ਢਾਣੀਆਂ ਤੋਂ, ਉਹਨੇ ਵੀਡੀਓ ਵੀ ਇਹਨਾਂ ਨੂੰ ਬਣਾ ਕੇ ਪਾਈਆਂ ਮਹਿਕਮੇ ਨੂੰ, ਤੇ ਉਹ ਕਹਿੰਦੇ ਰਿਟਨ ਦੇ ਵਿੱਚ ਲਿਖ ਕੇ ਦਿਓ। ਹੁਣ ਤੁਸੀਂ ਦੱਸੋ ਵੀ ਇਹ ਰੋਡ ਨੂੰ ਕੌਣ ਰਿਟਨ ਦੇ ਵਿੱਚ ਲਿਖ ਕੇ ਦੇ ਸਕਦਾ, ਜਦੋਂ ਪ੍ਰਸ਼ਾਸਨ ਆਪਦੀਆਂ ਅੱਖਾਂ ਨਾਲ ਇੱਥੇ ਆ ਕੇ ਵੇਖ ਕੇ ਵਾਪਸ ਮੁੜ ਗਿਆ ਤੇ ਫਿਰ ਵੀ ਕਹਿੰਦੇ ਰਿਟਨ ਦੇ ਵਿੱਚ ਲਿਖ ਕੇ ਦਿਓ ਤੇ ਫਿਰ ਇਹ ਰੋਡ ਬਣਾਵਾਂਗੇ। ਹੁਣ ਜਿਹੜੇ ਆ ਮੋਟਰਸਾਈਕਲ ਡਿੱਗਿਆ, ਇਹ ਬੰਦੇ ਦਾ ਕੋਈ ਪਤਾ ਨਹੀਂਗਾ, ਲਾਪਤਾ। ਨੰਬਰ ਮੋਟਰਸਾਈਕਲ ਦਾ ਵਿਖਾ ਦਿਆ ਜੇ, ਬੰਦਾ ਨਹੀਂ ਮਿਲਿਆਗਾ। ਪਹਿਲਾਂ ਪਰਸੋਂ ਵੀ ਨੁਕਸਾਨ ਹੋਇਆ, ਇੱਕ ਦਿਨ ਇੱਥੇ ਗੱਡੀ ਡਿੱਗੀ ਆ।
ਕਿੰਨੇ ਕੁ ਐਕਸੀਡੈਂਟ ਹੋ ਗਏ?
ਐਕਸੀਡੈਂਟ ਆ, ਚੌਥਾ ਐਕਸੀਡੈਂਟ ਹੋ ਗਿਆ ਜੀ ਪੰਦਰਾਂ ਦਿਨਾਂ 'ਚ ਇਸ ਜਗ੍ਹਾ, ਪੰਦਰਾਂ ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ ਇਹਨੂੰ?